ਤਾਂ ਇਸ ਵਕਤ ਅਸੀਂ ਮੌਜੂਦ ਹਾਂ ਫਿਰੋਜ਼ਪੁਰ ਸ਼ਹਿਰ ਵਿਖੇ। ਫਿਰੋਜ਼ਪੁਰ ਤੋਂ ਅੱਜ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ ਭਾਰਤੀ ਜਨਤਾ ਦੇ ਪਾਰਟੀ ਦੇ ਉਮੀਦਵਾਰ ਵਜੋਂ ਅੱਜ ਫਿਰੋਜ਼ਪੁਰ ਲੋਕ ਸਭਾ ਸੀਟ ਦੇ ਲਈ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਨਗੇ। ਕੇਂਦਰੀ ਕੈਬਨਿਟ ਮੰਤਰੀ ਹਰਦੀਪ ਸਿੰਘ ਪੁਰੀ ਵਿਸ਼ੇਸ਼ ਤੌਰ ਤੇ ਅੱਜ ਇੱਥੇ ਫਿਰੋਜ਼ਪੁਰ ਪਹੁੰਚ ਰਹੇ ਨੇ ਔਰ ਰਾਣਾ ਸੋਢੀ ਦੇ ਜਿਹੜੇ ਨਾਮਜ਼ਦਗੀ ਪੱਤਰ ਨੇ ਦਾਖਲ ਕਰਵਾਉਣ ਦੇ ਲਈ ਉਹ ਉਹਨਾਂ ਦੇ ਨਾਲ ਜਾਣਗੇ, ਸਮੁੱਚੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ। ਤਾਂ ਸੁਬਾਹ ਦੀਆਂ ਤਿਆਰੀਆਂ ਤੁਸੀਂ ਦੇਖ ਸਕਦੇ ਹੋ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਜਾਂ ਰਾਣਾ ਸੋਢੀ ਦੇ ਸਮਰਥਕ ਜਿਹੜੇ ਨੇ ਇੱਥੇ ਜਿਹੜਾ ਇਤਿਹਾਸਿਕ ਗੁਰਦੁਆਰਾ ਸਾਰਾਗੜ੍ਹੀ ਸਾਹਿਬ ਹੈ ਉਸ ਦੇ ਬਿਲਕੁਲ ਸਾਹਮਣੇ ਇਕੱਠੇ ਹੋਣੇ ਸ਼ੁਰੂ ਹੋ ਚੁੱਕੇ ਨੇ। ਤਾਂ ਰਾਣਾ ਗੁਰਮੀਤ ਸਿੰਘ ਸੋਢੀ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚੋਂ ਕਈ ਵਾਰ ਵਿਧਾਇਕ ਚੁਣੇ ਗਏ ਨੇ, congress ਦੇ ਵੱਲੋਂ ਵਿਧਾਇਕ ਚੁਣੇ ਗਏ ਸੀਗੇ, ਤਾਂ ਕੈਪਟਨ ਅਮਰਿੰਦਰ ਸਿੰਘ ਦੇ ਕਾਫੀ ਨਜ਼ਦੀਕੀ ਸਾਥੀ ਰਹੇ, ਤਾਂ ਭਾਰਤੀ ਜਨਤਾ ਪਾਰਟੀ ਦੇ ਹੁਣ ਉਮੀਦਵਾਰ ਬਣੇ ਨੇ। ਤਾਂ ਅਨੁਮੀਤ ਸਿੰਘ ਹੀਰਾ ਸੋਢੀ ਜੀ ਉਹਨਾਂ ਦੇ ਫਰਜ਼ੰਦ ਸੁਪੁੱਤਰ ਸਾਡੇ ਨਾਲ ਨੇ। ਤਾਂ ਸਭ ਤੋਂ ਪਹਿਲਾਂ ਸੋਢੀ ਸਾਹਿਬ, ਕੀ ਪ੍ਰੋਗਰਾਮ ਹੈ ਅੱਜ ਦਾ, ਕਿੰਨੇ ਵਜੇ ਚੱਲਣਾ? ਤਾਂ ਰਾਣਾ ਸੋਢੀ ਜੀ, ਤਾਂ ਸਰ ਕਿੰਨੇ ਵਜੇ ਦਾ ਪ੍ਰੋਗਰਾਮ ਹੈ ਜੀ?
ਅੱਜ ਜੀ ਪ੍ਰੋਗਰਾਮ ਹੈਗਾ ਪੂਰੇ 11 ਵਜੇ। ਅਸੀਂ ਇੱਥੇ ਪਹਿਲਾਂ ਇੱਥੇ ਅਰਦਾਸ ਕਰਾਉਣੀ ਹੈ ਤੇ ਫਿਰ ਸੰਗਤ ਦੇ ਨਾਲ ਹਰਦੀਪ ਪੁਰੀ ਜੀ ਆ ਰਹੇ ਹੈ, ਸੈਂਟਰਲ ਦੇ ਮਿਨਿਸਟਰ, ਫਿਰ ਅਸੀਂ ਉੱਥੇ ਉਹਨਾਂ ਦੇ ਨਾਲ ਜਾ ਕੇ ਆਪਦੇ ਕਾਗਜ਼ ਦਾਖਲ ਕਰਾ ਕੇ ਆਵਾਂਗੇ।
ਸਰ ਜਿਹੜੀ ਲੋਕਲ ਲੀਡਰਸ਼ਿਪ ਹੈ ਭਾਰਤੀ ਜਨਤਾ ਪਾਰਟੀ ਦੀ, ਉਹ ਸਾਰੇ ਜਿਹੜੇ ਨੌ ਵੱਖ-ਵੱਖ ਜ਼ਿਲ੍ਹਿਆਂ ਦੇ
ਸਮੁੱਚੀ ਲੀਡਰਸ਼ਿਪ ਆ ਰਹੀ ਹੈ, ਸਮੁੱਚੀ ਲੀਡਰਸ਼ਿਪ ਹੋਏਗੀ ਜੀ ਇੱਥੇ। ਜਾਖੜ ਸਾਹਿਬ, ਜੈਨੀ ਸਾਹਿਬ ਸਾਰੇ ਆ ਰਹੇ ਜੀ, ਸਾਰੇ ਪਹੁੰਚਣਗੇ ਜੀ ਇੱਥੇ।
ਸਰ ਕਿਵੇਂ ਦਾ ਵੈਸੇ ਸੋਢੀ ਸਾਹਿਬ ਤੁਸੀਂ ਜਾ ਰਹੇ ਹੋ ਲੋਕਾਂ ਦੇ?
ਰਿਸਪੌਂਸ is ਬਹੁਤ ਭਿਅੰਕਰ ਰਿਸਪੌਂਸ, ਜਿਹਨੂੰ ਕਹਿੰਦੇ ਆ ਕਿ ਬਹੁਤ ਵੱਡਾ ਰਿਸਪੌਂਸ ਹੈਗਾ। ਲੋਕ ਪਹਿਲੀ ਵਾਰੀ ਭਾਰਤੀ ਜਨਤਾ ਪਾਰਟੀ 13 ਸੀਟਾਂ ਤੇ ਲੜ ਰਹੀ ਹੈ punjab ਦੇ ਵਿੱਚ, ਤੇ ਤੁਸੀਂ ਦੇਖੋਗੇ ਜਿਹੜੀ 4 ਤਰੀਕ ਹੋਏਗੀ, ਜਿਵੇਂ ਜਿਵੇਂ ਦਿਨ ਬੀਤਦੇ ਜਾਣਗੇ ਤੁਸੀਂ ਦੇਖੋਗੇ ਤੇ 4 ਤਰੀਕ ਨੂੰ ਤੁਹਾਨੂੰ ਨਤੀਜੇ ਦੱਸਣਗੇ ਕਿ ਭਾਰਤੀ ਜਨਤਾ ਪਾਰਟੀ ਨੇ ਕੀ ਕੰਮ ਕੀਤੇ ਹੈ।
ਸੋਢੀ ਜੀ, ਤੁਸੀਂ congress ਪਾਰਟੀ ਦੇ, ਅਸੀਂ ਗੱਲਬਾਤ ਉਹਨਾਂ ਨਾਲ ਜਾਰੀ ਜਿਹੜੀ ਹੈ ਇਸ ਜਗ੍ਹਾ ਦੇ ਉੱਤੇ ਰੱਖਾਂਗੇ ਕਿ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਨਤੀਜੇ ਨੇ ਉਹ ਨਿਕਲਣਗੇ, ਸਮਰਥਕ ਵੀ ਉਹਨਾਂ ਦੇ ਇੱਥੇ ਨਾਲ ਨੇ। ਸਰ ਕੀ ਨਾਮ ਹੈ ਜੀ ਤੁਹਾਡਾ?
ਨਸੀਬ ਸਿੰਘ ਸੰਧੂ, ਜ਼ਿਲ੍ਹਾ ਪਰਿਸ਼ਦ ਮੈਂਬਰ, ਪੋਲੀਟੀਕਲ ਸੈਕਟਰੀ ਰਾਣਾ ਗੁਰਮੀਤ ਸਿੰਘ।
ਤਾਂ ਸੰਧੂ ਸਾਹਿਬ, ਕਿਵੇਂ ਦੀਆਂ ਤਿਆਰੀਆਂ ਨੇ ਅੱਜ ਇੱਕ ਜਿਹੜੀਆਂ ਅੱਜ ਸੋਢੀ ਸਾਹਿਬ ਜਿਹੜੇ ਕਾਗਜ਼
ਬਹੁਤ ਵਧੀਆ ਤਿਆਰੀਆਂ ਹੈ ਜੀ, ਬਹੁਤ ਜੋਸ਼ ਹੈ ਵਰਕਰਾਂ ਦੇ ਵਿੱਚ ਔਰ ਜਿਹੜੀ ਨੈਸ਼ਨਲ ਪਾਰਟੀ ਹੈ, ਇੰਡੀਆ ਦੀ ਸਭ ਤੋਂ ਵੱਡੀ ਪਾਰਟੀ ਹੈ ਭਾਰਤੀ ਜਨਤਾ ਪਾਰਟੀ, ਔਰ ਹੁਣ ਲੋਕਾਂ ਨੂੰ ਜਿਵੇਂ ਗਰਾਊਂਡ ਤੇ ਜੁੜ ਰਹੇ ਹਾਂ ਔਰ ਲੋਕਾਂ ਨੂੰ ਪਾਰਟੀ ਦੀਆਂ ਪਾਲਿਸੀਆਂ ਬਾਰੇ ਦੱਸ ਰਹੇ ਹਾਂ ਔਰ ਬਹੁਤ ਵੱਡਾ ਕਰੇਜ ਹੈ ਕਿ ਪਹਿਲੀ ਵਾਰ ਮੌਕਾ ਮਿਲਿਆ ਲੋਕਾਂ ਨੂੰ ਵੀ ਇੰਡੀਆ ਦੀ ਸਭ ਤੋਂ ਵੱਡੀ ਪਾਰਟੀ ਨਾਲ ਜੁੜਨ ਦਾ ਮੌਕਾ ਮਿਲ ਰਿਹਾ।
ਸੰਧੂ ਸਾਹਿਬ, ਤੁਸੀਂ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਚੁਣੇ ਗਏ congress ਵੱਲੋਂ ਚੁਣੇ ਗਏ ਸੀ?
ਹਾਂਜੀ,
ਤਾਂ ਮੇਰਾ ਇਹ ਸਵਾਲ ਹੈ ਕਿ ਸੋਢੀ ਸਾਹਿਬ ਦੇ ਨਾਲ ਜਿਹੜੇ congress ਦੇ ਉਹ ਆਗੂ ਸੀ, ਜਦੋਂ ਕੈਪਟਨ ਅਮਰਿੰਦਰ ਸਿੰਘ ਭਾਰਤੀ ਜਨਤਾ ਪਾਰਟੀ 'ਚ ਗਏ, ਸੋਢੀ ਸਾਹਿਬ ਵੀ ਚਲੇ ਗਏ, ਸਾਰੇ ਮੈਂਬਰ ਜਿਹੜੇ ਸੀਗੇ ਨਾਲ ਸੋਢੀ ਸਾਹਿਬ ਦੇ ਆ ਗਏ ਕਿ congress ਦੇ ਵਿੱਚ ਅਜੇ ਉਹਨਾਂ ਦੀ ਲੀਡਰਸ਼ਿਪ ਹੈਗੀ ਆ?
ਮਤਲਬ ਤਕਰੀਬਨ ਉਹਨਾਂ ਦੀ ਸੋਚ ਜਿਹੜੀ ਹੈ ਰਾਣਾ ਸੋਢੀ ਸਾਹਿਬ ਨਾਲ ਜੁੜੀ ਹੋਈ, ਬਹੁਤ ਜ਼ਿਆਦਾ ਉਹਨਾਂ ਦੇ ਨਾਲ ਮੰਨ ਲਓ ਪਿਆਰ ਹੈ ਉਹਨਾਂ ਦਾ ਸੋ ਇਸ ਕਰਕੇ ਕਿ ਸੋਢੀ ਸਾਹਿਬ ਨੂੰ ਛੱਡ ਨਹੀਂ ਸਕਦੇ। ਉਹਨਾਂ ਦਾ ਕਿਤੇ ਨਾ ਕਿਤੇ ਜਿਹੜੀ ਉਹਨਾਂ ਦੀ ਅੰਦਰ ਦੀ ਆਤਮਾ ਹੈ, ਉਹ ਜਿਹੜੀ ਸਾਡੀ ਜਿਹੜੀ ਉਹ ਜੁੜਿਆ ਹੋਇਆ, ਪਿਆਰ ਜੁੜਿਆ ਹੋਇਆ ਗਰਾਊਂਡ ਤੇ।
ਸਾਰੇ ਕਹਿਣ ਦਾ ਭਾਵ ਕਿ ਜਿਹੜੇ ਸਾਰੇ ਜਿਹੜੇ ਨੇ ਉਹ
ਅਸੀਂ ਵਿਚਰੇ ਹੀ ਇੰਨਾ ਜ਼ਿਆਦਾ ਹੈ ਜੀ ਗਰਾਊਂਡ ਲੈਵਲ ਤੇ ਲੋਕਾਂ ਦੇ ਨਾਲ, ਰਿਸ਼ਤੇਦਾਰੀਆਂ ਤੋਂ ਉੱਪਰ ਜਿਹੜੇ ਲੋਕ ਜਿਵੇਂ ਹੈ ਸੋਢੀ ਸਾਹਿਬ ਨਾਲ ਐਂ ਲੋਕ ਜੁੜੇ ਆ ਜਿਵੇਂ ਇੱਕ ਧਾਰਮਿਕ ਸਥਾਨ ਨਾਲ ਜੁੜੇ ਹੁੰਦੇ ਆ ਔਰ ਆਪਦੇ ਰਿਸ਼ਤੇਦਾਰੀ ਨਾਲ ਜੁੜੇ ਹੁੰਦੇ ਆ।
ਜਿਹੜੇ ਬਾਕੀ ਨੇ ਫਿਰੋਜ਼ਪੁਰ ਦੇ ਪੁਰਾਣੇ BJP ਦੇ ਆਗੂ, ਉਹ ਸਹਿਮਤ ਨੇ ਤੁਹਾਡੇ ਨਾਲ ਕਿ congress ਪਾਰਟੀ ਤੋਂ ਤੁਸੀਂ ਇੱਧਰ ਆ ਗਏ, ਉਹਨਾਂ ਦੀ ਪੁੱਛ ਪੜਤਾਲ ਜਿਹੜੀ?
ਉਹਨਾਂ ਵੀ ਜਿਹੜੇ ਪੁਰਾਣੇ BJP ਦੇ ਕਾਰਜਕਰਤਾ, ਉਹਨਾਂ ਨੂੰ ਵੀ ਦੱਸ ਰਹੇ ਆ ਕਿ ਜੇ ਆਪਣੀ ਪਾਰਟੀ ਦਾ ਇੱਕ ਹਲਕਾ ਮਜ਼ਬੂਤ ਹੋਵੇਗਾ, ਆਪਣਾ ਲੀਡਰ ਜਿੱਤੇਗਾ ਔਰ ਤਾਂ ਹੀ ਆਪਣੀ ਸਰਕਾਰ ਬਣੇਗੀ ਔਰ ਤਾਂ ਹੀ ਵਰਕਰ ਦੀ ਟੌਰ ਬਣਦੀ ਹੈ। ਤੇ ਜੇਕਰ
ਤਾਂ ਰਾਣਾ ਜੀ, ਹੀਰਾ ਸੋਢੀ ਜੀ ਆ ਗਏ ਨੇ। ਸੋਢੀ ਸਾਹਿਬ, ਤੁਸੀਂ congress ਪਾਰਟੀ 'ਚ ਲੰਮਾ ਸਮਾਂ ਰਹੇ, ਜਿਹੜੇ ਜਿਵੇਂ ਹੁਣ ਸਾਰੇ ਮੈਂਬਰ ਜ਼ਿਲ੍ਹਾ ਪ੍ਰੀਸ਼ਦ ਸਰਪੰਚ ਸੀਗੇ, ਉਹ ਰਾਣਾ ਜੀ ਦੇ ਨਾਲ ਹੀ ਭਾਰਤੀ ਜਨਤਾ ਪਾਰਟੀ 'ਚ ਆ ਗਏ ਨੇ ਕਿ ਕੁਝ ਉਧਰ?
ਬਹੁਤ ਵੱਡੇ, ਦੇਖੋ, ਅਸੀਂ 20 ਸਾਲ ਜਿਹੜੀ ਸੱਤਾ 'ਚ ਅਸੀਂ ਉੱਥੋਂ ਇਲੈਕਟਡ ਰਹੇ ਹਾਂ ਗੁਰੂ ਹਰਸਹਾਏ ਤੋਂ। ਅਸੀਂ ਕੋਈ ਸਿਆਸੀ ਤੌਰ ਤੇ ਨਹੀਂ, ਅਸੀਂ ਸਾਡੇ ਪਰਿਵਾਰਕ ਰਿਸ਼ਤਾ ਬਣਿਆ ਹੋਇਆ, ਕਿਉਂਕਿ ਅਸੀਂ ਜੰਪਲ ਇੱਥੋਂ ਦੇ, ਬਾਪ ਦਾਦਿਆਂ ਦਾ ਰਿਸ਼ਤਾ ਉਹਨਾਂ ਦੇ ਨਾਲ, ਕਈ ਕਈ ਪੁਸ਼ਤਾਂ ਦਾ ਰਿਸ਼ਤਾ ਹੈ। ਸੋ ਉਹ ਸਾਡਾ ਰਿਗਾਰਡ ਕਰਦੇ, ਅਸੀਂ ਉਹਨਾਂ ਦਾ ਰਿਗਾਰਡ ਕਰਦੇ ਹਾਂ। ਕੋਈ ਵੀ ਪਾਰਟੀ ਦਾ ਹੋਵੇ, ਕਿਸੇ ਨੇ ਸਾਨੂੰ ਰਾਣਾ ਜੀ ਨੂੰ ਨਾ ਵੀ ਵੋਟ ਪਾਈ ਹੋਈ, ਸਾਡਾ ਫਿਰ ਵੀ ਉਹਨਾਂ ਨਾਲ ਵੀ ਗੂੜਾ ਸੰਬੰਧ ਹੈਗਾ। ਕਈਆਂ ਦੀ ਮਜਬੂਰੀ ਹੁੰਦੀ ਹੈ, ਕੋਈ ਇਸ ਇਲੈਕਸ਼ਨ 'ਚ ਪਾ ਦਿੰਦਾ, ਕੋਈ ਅਗਲੇ ਇਲੈਕਸ਼ਨ 'ਚ ਪਾ ਦਿੰਦਾ। ਸਾਡਾ ਗੂੜਾ ਸੰਬੰਧ ਹੈ, ਸਾਡਾ ਇਹਦੇ ਨਾਲ ਉਸ ਹਲਕੇ ਦੇ ਨਾਲ ਬਹੁਤ ਜ਼ਿਆਦਾ ਗੂੜਾ ਸੰਬੰਧ ਹੈ। ਉਹ ਸਾਰੇ ਆਪਣੇ ਨਾਲ ਸਪੋਰਟ ਕਰਦੇ,
ਪੋਲੀਟੀਕਲੀ ਥੋੜ੍ਹੇ ਤਾਂ ਪੋਲੀਟੀਕਲੀ ਲੋਕ ਜਿਹੜੇ ਪੋਲੀਟੀਕਲੀ ਕਾਂਗਰਸੀ ਸੀ, ਜਿਵੇਂ ਤੁਹਾਡੇ ਨਿੱਜੀ ਰਿਲੇਸ਼ਨ ਦੇ ਚੱਲਦੇ, ਉਹ ਸਾਰੇ ਤੁਹਾਡੇ ਨਾਲ ਫਿਰ ਆ ਗਏ ਨੇ ਭਾਰਤੀ ਜਨਤਾ ਪਾਰਟੀ ਤੁਹਾਡੇ ਨਾਲ ਹੀ ਆ ਗਏ।
ਜ਼ਿਆਦਾਤਰ ਸਾਡੇ ਸਾਰੇ ਨਾਲ ਹੀ ਹੈ ਜੀ। ਕੋਈ
ਜਿਹੜੀ ਪੁਰਾਣੀ BJP ਦੀ ਲੀਡਰਸ਼ਿਪ ਆ, ਉਹ ਤੁਹਾਡੇ ਨਾਲ ਸਹਿਮਤ ਹੈ ਕਿ ਉਹਨਾਂ ਨੂੰ ਕਿ?
ਬਿਲਕੁਲ ਸਹਿਮਤ ਹੈਗੀ ਹੈ। BJP ਮਜ਼ਬੂਤ ਹੋਈ ਹੈ, ਸਾਰੇ ਪਰਿਵਾਰ ਵਧਣਾ ਚਾਹੀਦਾ। ਅਸੀਂ ਹੋਰ ਵੀ ਸਾਰਿਆਂ ਨੂੰ welcome ਕਰਨੇ ਆ, ਜਿਹੜਾ ਕੋਈ ਆਉਣਾ ਚਾਹੁੰਦਾ ਸਾਡੇ ਨਾਲ, ਸਾਡੇ ਇਸ ਪਾਰਟੀ 'ਚ, ਇਸ ਸੰਗਠਨ 'ਚ ਸ਼ਾਮਲ ਹੋਣਾ ਚਾਹੁੰਦਾ, ਉਹ ਜੀ ਆਇਆਂ ਨੂੰ, ਉਹਦੀ ਵੱਧ ਚੜ੍ਹ ਕੇ ਇੱਜ਼ਤ ਹੋਏਗੀ, ਵੱਧ ਚੜ੍ਹ ਕੇ ਉਹਨੂੰ ਆਦਰ ਸਨਮਾਨ ਮਿਲੇਗਾ। ਤੇ ਮੈਂ ਤੁਹਾਨੂੰ ਦੱਸ ਸਕਦਾ ਕਿ ਆਉਣ ਵਾਲਾ ਜਿਹੜਾ ਭਵਿੱਖ ਹੈ ਉਹ ਭਾਰਤੀ ਜਨਤਾ ਪਾਰਟੀ ਦਾ ਹੈ ਪੰਜਾਬ ਦੇ ਵਿੱਚ, ਕਿਉਂਕਿ ਸਾਰਿਆਂ ਨੂੰ ਪਰਖ ਲਿਆ ਪੰਜਾਬ ਦੇ ਲੋਕਾਂ ਨੇ, ਪੰਜਾਬ ਦੀ ਜਨਤਾ ਨੇ ਉਹ ਸਾਰਿਆਂ ਨੂੰ ਪਰਖ ਲਿਆ। ਹੁਣ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਪਰਖਣਾ। ਤੇ ਤੁਸੀਂ ਦੇਖੋ, ਜਿੱਥੇ ਭਾਰਤੀ ਜਨਤਾ ਪਾਰਟੀ ਜਿੱਤਦੀ ਹੈ ਉਹ ਦੁਬਾਰਾ ਜਿੱਤਦੀ ਜਾਂਦੀ, ਕਿਉਂਕਿ ਉਹ ਜਿੱਥੇ ਵੀ ਉਹ ਪੂਰੇ ਲਹਿੰਦੇ, 110% ਆਪਦੀ ਉਹ ਲੋਕਾਂ ਦੀ ਉਮੀਦਾਂ ਤੇ ਪੂਰੇ ਲਹਿੰਦੇ।
ਸਾਹਿਬ, ਤੁਸੀਂ ਗੁਰੂ ਹਰਸਹਾਏ ਤੋਂ ਤੁਹਾਡੀ ਫੈਮਿਲੀ ਇਲੈਕਸ਼ਨ ਲੜਦੀ ਰਹੀ ਹੈ, ਪੇਂਡੂ ਏਰੀਆ ਥੋੜੇ ਜਿਹੇ ਪੈਂਦੇ ਸ਼ਹਿਰ ਦੇ ਵਿੱਚ, ਫਿਰੋਜ਼ਪੁਰ ਤੋਂ ਤੇ BJP ਅੱਗੇ ਜਿੱਤੀ ਸੀ, ਨੰਨੂ ਸਾਹਿਬ ਵੀ ਜਿੱਤੇ ਸੀਗੇ। ਪਿੰਡਾਂ ਦੇ ਵਿੱਚ ਮਾਹੌਲ ਕੀ ਆ? ਪਿੰਡਾਂ ਦੇ ਵਿੱਚ ਕੀ BJP ਨੂੰ ਰਿਸਪੌਂਸ?
ਦੇਖੋ, ਪਿੰਡਾਂ ਦੇ ਵਿੱਚ ਮਾਹੌਲ ਜਿਹੜਾ ਤੁਸੀਂ ਪੁੱਛਣਾ ਚਾਹੁੰਦੇ ਹੋ, ਮੈਂ ਤੁਹਾਨੂੰ ਸਿੱਧਾ ਹੀ ਦੱਸ ਦਿੰਦਾ ਕਿ ਤੁਸੀਂ ਕਿਸਾਨਾਂ ਬਾਰੇ ਪੁੱਛਣਾ, ਕਿਸਾਨ ਜਥੇਬੰਦੀਆਂ, ਸਾਰੇ ਕਿਸਾਨ ਸਾਡੇ ਨਾਲ, ਅਸੀਂ ਖੁਦ ਕਿਸਾਨ ਹਾਂ, ਠੀਕ ਹੈ ਜੀ। ਸਾਡੇ ਤੋਂ ਕਿਸਾਨ ਇਹ ਤਾਂ ਅਸੀਂ ਹੈ ਨਹੀਂ, ਆਪਣੇ ਸਾਰਿਆਂ ਤੁਹਾਡਾ ਵੀ ਪਿਛੋਕੜ ਕਿਸਾਨੀ ਹੋਣਾ, ਸਾਡਾ ਸਾਰਿਆਂ ਦਾ ਪਿਛੋਕੜ ਕਿਸਾਨੀ ਹੈ। ਪਰ ਕਿਸਾਨਾਂ ਨੂੰ ਇੱਕ ਕੋਈ ਵਕੀਲ ਚਾਹੀਦਾ, ਤਗੜਾ ਵਕੀਲ ਚਾਹੀਦਾ। ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤੁਸੀਂ ਇਸ ਗੱਲ ਨੂੰ ਸਿਆਸੀ ਰੰਗ ਨਾ ਦਿਓ, ਕਿਉਂਕਿ ਉਸ ਦਿਨ ਵੀ ਮੈਂ ਕਈ ਮੇਰੇ ਕੋਲ ਫੋਟੋਗ੍ਰਾਫਸ ਹੈਗੀਆਂ, ਮੈਂ ਦੱਸਣਾ ਨਹੀਂ ਚਾਹੁੰਦਾ। ਇਹ ਕੋਈ ਆਮ ਆਦਮੀ ਕਰਾ ਰਿਹਾ, ਕੋਈ ਅਕਾਲੀ ਦਲ ਕਰਾ ਰਿਹਾ, ਕੋਈ congress ਕਰਾ ਰਿਹਾ। ਇਹ ਹੱਥਾਂ 'ਚ ਨਹੀਂ ਖੇਡਣਾ, ਕਿਉਂਕਿ ਇਹ ਆਪਣੇ ਭਵਿੱਖ ਵਾਸਤੇ, ਆਪਣੇ ਬੱਚਿਆਂ ਦੀ ਜਿਹੜਾ ਭਵਿੱਖ ਹੈਗਾ, ਤਾਂ ਕਿ ਆਪਾਂ ਆਪਦੇ ਬੱਚਿਆਂ ਨੂੰ ਰੋਕ ਸਕੀਏ ਜੇ ਸੁਨਹਿਰਾ ਪੰਜਾਬ ਹੋਏਗਾ ਤਾਂ ਹੀ ਆਪਣੀ ਨੌਜਵਾਨ ਪੀੜ੍ਹੀ ਇੱਥੇ ਬਚੇਗੀ, ਨਹੀਂ ਤਾਂ ਸਾਰੇ ਬਾਹਰ ਚਲੇ ਜਾਏਗਾ, ਕੋਈ ਫਿਲੀਪੀਨ ਚਲੇ, ਕੈਨੇਡਾ, ਆਸਟ੍ਰੇਲੀਆ ਚਲੇ ਜਾਏਗਾ, ਤੇ ਆਪਾਂ ਕੀ ਕਰਾਂਗੇ?
ਸੋਢੀ ਸਾਹਿਬ, ਤੁਸੀਂ ਤਿਆਰੀਆਂ 'ਚ ਲੱਗੇ, ਮੈਂ ਛੋਟੇ ਛੋਟੇ ਦੋ ਸਵਾਲ ਕਰਨੇ। ਸਭ ਤੋਂ ਪਹਿਲਾਂ ਇੱਥੇ ਮੁਕਾਬਲਾ ਭਾਰਤੀ ਜਨਤਾ ਪਾਰਟੀ ਦਾ ਕਿਸ ਨਾਲ, ਘੁਬਾਇਆ ਸਾਹਿਬ ਨਾਲ ਹੈ ਜਾਂ ਆਮ ਆਦਮੀ ਪਾਰਟੀ ਜਾਂ ਅਕਾਲੀ ਦਲ?
ਬ੍ਰਦਰ, ਇਹ 4 ਤਰੀਕ ਨੂੰ ਤੁਹਾਨੂੰ ਪਤਾ ਲੱਗੇਗਾ ਕਿ ਮੁਕਾਬਲੇ 'ਚ ਹੈਗੇ ਸੀ ਕਿ ਨਹੀਂ ਹੈਗੇ ਸੀ ਉਹ। ਇਹ ਤੁਹਾਨੂੰ 4 ਤਰੀਕ ਨੂੰ ਪਤਾ ਲੱਗੇਗਾ, ਇਹ ਤੁਹਾਨੂੰ 4 ਤਰੀਕ ਨੂੰ ਪਤਾ ਲੱਗੇਗਾ।
ਤੁਹਾਡੇ ਕਹਿਣ ਦਾ ਮਤਲਬ ਕਿ ਮੁਕਾਬਲੇ 'ਚ ਹੀ ਨਹੀਂ ਹੈ। ਸਰ, ਦੂਸਰੀ ਗੱਲ, ਇਹ ਸਰਹੱਦੀ ਏਰੀਆ, ਜਿੱਦਾਂ ਅਸੀਂ ਮਾਝੇ ਤੋਂ ਹੁੰਦੇ ਆ, ਬਾਰਡਰ ਏਰੀਆ ਦੇ ਨਸ਼ੇ ਦੀ ਕਿੰਨੀ ਕੁ ਸਰ ਇੱਧਰ ਸਮੱਸਿਆ ਹੈ?
ਨਸ਼ਾ ਜਿਵੇਂ ਤੁਹਾਡੇ ਉੱਥੇ ਹੈਗਾ, ਇੱਥੇ ਬਹੁਤ ਵੱਡਾ ਨਸ਼ੇ ਦਾ ਅਕਾਲੀ ਦਲ ਦੇ ਜਿਹੜੇ ਆਗੂ ਬਣੇ ਹੋਏ ਆ, ਹੁਣ ਜਿਹੜੇ ਕਰਦੇ ਪਏ ਆ ਨੁਮਾਇੰਦਗੀ, ਜਿਹੜੇ ਇੱਥੇ ਲੜਨ ਆਏ ਆ, ਇਹਨਾਂ ਦਾ ਬਹੁਤ ਵੱਡਾ ਹਿੱਸਾ ਹੈ ਕਿ ਬਹੁਤ ਵੱਡਾ ਹਿੱਸਾ, ਕਿਉਂਕਿ ਅਸੀਂ ਇਹਨਾਂ ਦੇ ਨਾਲ 3 ਇਲੈਕਸ਼ਨ ਲੜੇ ਆ।
ਕਿਉਂਕਿ ਗੁਰਦੁਆਰਾ ਸਾਹਿਬ ਜੀ ਵੀ ਤੁਹਾਡੇ ਨਾਲ ਹੀ ਹੁੰਦੇ ਆ,
ਇਹ ਬਹੁਤ ਵੱਡਾ ਹਿੱਸਾ ਇਹਨਾਂ ਦਾ ਕਿ ਉਹਨੂੰ ਕਹਿੰਦੇ ਕਿ ਇਹਨਾਂ ਨੇ ਜਿਹੜੇ ਡਰੱਗ ਟ੍ਰੇਡ ਨੂੰ, ਇਹਨਾਂ ਨੇ ਡਰੱਗਸ ਦੇ ਮਾਫੀਆ ਨੂੰ ਪਾਲ ਕੇ ਰੱਖਿਆ ਹੋਇਆ, ਰੇਤਾ ਦਾ ਮਾਫੀਆ ਇਹਨਾਂ ਨੇ ਪਾਲ ਕੇ ਰੱਖਿਆ ਹੋਇਆ, ਇਹਨਾਂ ਤੇ ਇਹਨਾਂ ਨੇ ਗੁੰਡਾਗਰਦੀ ਦਾ ਰਾਜ ਕੀਤਾ ਰਿਹਾ, ਤਾਂ ਹੀ ਇਹ ਜਿੱਤਦੇ ਨਹੀਂ ਰਹੇ।
ਇਹ ਤੋਂ ਤੁਸੀਂ ਮੁਕਤ ਕਰਾਓਗੇ ਸਾਰਿਆਂ ਤੋਂ?
ਯਾਦ ਰੱਖੋ, 110% ਗੁਰੂ ਹਰਸਹਾਏ ਵਾਲਿਆਂ ਨੂੰ ਪੁੱਛੋ ਕਿ ਕਿਵੇਂ ਉਹਨਾਂ ਨੂੰ ਰੱਖਿਆ ਸੀ, ਐਨ ਉਹਨਾਂ ਨੂੰ ਨਿੱਘ 'ਚ ਰੱਖਿਆ ਸੀ, ਕਿਤੇ ਉਹਨਾਂ ਨੂੰ ਸੇਕ ਨਹੀਂ ਆਉਣ ਦਿੱਤਾ, ਕਿਉਂਕਿ ਇਹ ਕੋਸ਼ਿਸ਼ ਜ਼ਰੂਰ ਕਰਦੇ ਹੁੰਦੇ ਸੀ ਕਿ ਹਰ ਬੰਦੇ ਨੂੰ ਤੰਗ ਕਰਨ, ਪਰ ਇੱਥੇ ਵੀ ਸਾਰੀ ਲੋਕ ਸਭਾ ਦੇ ਵਿੱਚ ਇਹ ਕਿਸੇ ਨੂੰ ਅਸੀਂ ਇਹਨਾਂ ਨੂੰ ਫੜਕਣ ਨਹੀਂ ਦਿੱਤਾ। ਜਿਹੜਾ ਵੀ ਲਾਅ ਐਂਡ ਆਰਡਰ ਤੇ ਆਏਗੀ ਗੱਲ, ਅਸੀਂ ਲਾਅ ਐਂਡ ਆਰਡਰ ਨਾਲ ਵੱਡਾ ਹੋਵੇ, ਗਰੀਬ ਹੋਵੇ, ਅਮੀਰ ਹੋਵੇ, ਵੱਡਾ ਆਦਮੀ ਹੋਵੇ, ਅਸੀਂ ਲਾਅ ਐਂਡ ਆਰਡਰ ਤੇ ਬਿਲਕੁਲ ਨਹੀਂ ਕੰਪਰੋਮਾਈਜ਼ ਕਰਨਾ। ਰਾਣਾ ਜੀ ਬਹੁਤ ਸਟ੍ਰਿਕਟ ਹੈਗੇ ਆ। ਰਾਣਾ ਜੀ ਨੇ ਕਈ ਵਾਰੀ, ਮੈਂ ਦੱਸਣਾ ਚਾਹੁੰਦਾ ਕਿ ਆਪਦੇ ਜਿਹੜੇ ਨਿੱਜੀ ਬੰਦੇ ਆ ਉਹਨਾਂ ਤੇ ਵੀ ਕਾਰਵਾਈ ਕਰਵਾਈ ਹੋਈ ਹੈ ਇਸ ਕੰਮ ਵਾਸਤੇ ਕਿ ਜਿੱਥੇ ਲਾਅ ਐਂਡ ਆਰਡਰ ਨੂੰ ਨਹੀਂ ਮੈਂ ਕੰਪਰੋਮਾਈਜ਼ ਕਰਾਂਗਾ।
ਕੈਪਟਨ ਅਮਰਿੰਦਰ ਸਿੰਘ ਨਾਲ ਵੀ ਨਿੱਜੀ ਰਿਲੇਸ਼ਨ ਨੇ ਰਾਣਾ ਜੀ ਦੇ, ਤੁਹਾਡੀ ਫੈਮਿਲੀ ਦੇ। ਕੈਪਟਨ ਸਾਹਿਬ ਆ ਰਹੇ ਨੇ ਜਾਂ ਉਹਨਾਂ ਅਗਲੇ ਦਿਨਾਂ ਚ ਆਉਣਗੇ ਚੋਣ ਪ੍ਰਚਾਰ?
ਕੈਪਟਨ ਸਾਹਿਬ ਆਉਣਗੇ ਜ਼ਰੂਰ, he is the senior leader. Captain ਸਾਹਿਬ ਨਾਲ ਸਾਡੇ ਪਰਿਵਾਰਕ ਰਿਸ਼ਤਾ ਅਜੇ ਵੀ ਹੈਗਾ, ਪਹਿਲਾਂ ਵੀ ਸੀ, ਅਸੀਂ ਤਾਂ ਜੰਮੇ ਪਲੇ ਉਹਨਾਂ ਦੇ ਸਾਹਮਣੇ ਆ। ਸੋ ਉਹਨੂੰ ਕਹਿੰਦੇ ਉਹ ਜ਼ਰੂਰ ਆਉਣਗੇ, ਉਹਨਾਂ ਦਾ ਪਰਿਵਾਰ ਦਾ ਵੀ ਆਏਗੇ, ਟਿੱਕੂ ਰਣਿੰਦਰ ਜੀ ਵੀ ਆਉਣਗੇ, ਜੈ ਬੀਬਾ ਜੀ ਵੀ ਆਉਣਗੇ, ਸਾਰੇ ਆਉਣਗੇ ਇੱਥੇ ਆਪਦਾ ਆਪਦਾ ਇਲੈਕਸ਼ਨ ਉਹ ਵੀ ਲੜਦੇ ਪਏ ਆ, ਸੋ they are busy.
ਠੀਕ ਹੈ, ਤਾਂ ਇਹ ਰਾਣਾ ਸੋਢੀ ਜੀ ਦੇ ਫਰਜ਼ੰਦ ਜਿਹੜੇ ਨੇ ਅਨੁਮੀਤ ਸਿੰਘ ਹੀਰਾ ਸੋਢੀ ਦਾ ਤਮਾਮ ਸਮਰਥਕ ਨੇ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਨੇ, ਜਿਹੜੇ ਤਮਾਮ ਕੌਂਸਲਰ ਵੱਖ-ਵੱਖ ਜਿਹੜੇ ਫਿਰੋਜ਼ਪੁਰ ਜ਼ਿਲ੍ਹੇ ਦੇ ਨਾਲ ਸੰਬੰਧਿਤ ਆ, ਸਮੁੱਚੀ ਲੀਡਰਸ਼ਿਪ, ਕੇਂਦਰੀ ਕੈਬਨਿਟ ਮੰਤਰੀ ਹਰਦੀਪ ਸਿੰਘ ਪੁਰੀ ਇੱਥੇ ਆ ਰਹੇ ਨੇ, ਜਿਹੜੇ ਰਾਣਾ ਸੋਢੀ ਦੇ ਨਾਮਜ਼ਦਗੀ ਪੱਤਰ ਦਾਖਲ ਕਰਾਉਣ। congress ਵੱਲੋਂ ਸਾਬਕਾ ਮੈਂਬਰ ਪਾਰਲੀਮੈਂਟ ਸ਼ੇਰ ਸਿੰਘ ਘੁਬਾਇਆ ਨੇ, ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਵੱਲੋਂ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਇੱਥੇ ਜਿਹੜੇ ਉਮੀਦਵਾਰ ਨੇ ਬੌਬੀ ਮਾਨ, ਤੇ ਇਸ ਜਗ੍ਹਾ ਦੇ ਉੱਤੇ ਜਿਹੜੇ ਉਮੀਦਵਾਰ ਜਿਹੜੇ ਨੇ ਮੈਦਾਨ ਦੇ ਵਿੱਚ ਨੇ, ਤਾਂ ਤਿੱਖਾ ਮੁਕਾਬਲਾ ਜਿਹੜਾ ਇਸ ਜਗ੍ਹਾ ਤੇ ਹੋਣ ਦੀ ਜਿਹੜਾ ਮੁਕਾਬਲਾ ਮੰਨਿਆ ਜਾਏਗਾ, ਕਿਉਂਕਿ ਫਿਰੋਜ਼ਪੁਰ ਸ਼ਹਿਰ ਦੇ ਵਿੱਚ BJP ਜਿਹੜੀ ਆ, ਫਿਰੋਜ਼ਪੁਰ ਸਿਟੀ ਦੇ ਵਿੱਚੋਂ BJP ਦੇ ਜਿਹੜੇ ਆਗੂ ਜਿੱਤਦੇ ਰਹੇ ਨੇ, ਪੇਂਡੂ ਇਲਾਕਿਆਂ ਦੇ ਵਿੱਚੋਂ ਪਹਿਲੀ ਵਾਰੀ BJP ਜਿਹੜੀ ਉਸ ਨਾਲ ਇਲਾਕਿਆਂ ਦੇ ਵਿੱਚ ਜਾ ਰਹੀ ਹੈ। ਤਾਂ 9 ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਬਹੁਤ ਸਾਰੇ ਹਲਕਿਆਂ ਦੇ ਉੱਤੇ ਆਮ ਆਦਮੀ ਪਾਰਟੀ ਦੇ ਮੌਜੂਦਾ ਸਮੇਂ ਦੇ ਵਿੱਚ ਵਿਧਾਇਕ ਨੇ, ਪਰ ਜਿਹੜੀ ਇਸ ਜਗ੍ਹਾ ਦੇ ਉੱਤੇ ਤਕਰੀਬਨ ਹੀ ਜਿਹੜੀ ਮੁਕਾਬਲਾ ਹੈ ਹੁਣ ਜਿਹੜੇ ਚਾਰ ਸਨ, ਕਿਉਂਕਿ ਪਿਛਲੇ ਮੈਂਬਰ ਪਾਰਲੀਮੈਂਟ ਸਰਦਾਰ ਸੁਖਬੀਰ ਸਿੰਘ ਬਾਦਲ ਸਨ, ਉਹਨਾਂ ਨੇ ਇਸ ਜਗ੍ਹਾ ਤੋਂ ਲੋਕ ਸਭਾ ਦੀ ਸੀਟ ਜਿਹੜੀ ਸੀ ਜਿੱਤੀ ਸੀ, ਪਰ ਉਹ ਇਸ ਵਾਰ ਸੁਖਬੀਰ ਬਾਦਲ ਚੋਣ ਜਿਹੜੇ ਨੇ ਉਹ ਨਹੀਂ ਲੜ ਰਹੇ। ਤਾਂ ਰਾਣਾ ਗੁਰਮੀਤ ਸਿੰਘ ਸੋਢੀ ਜੋ ਕੈਪਟਨ ਅਮਰਿੰਦਰ ਸਿੰਘ ਦੇ ਬੇਹੱਦ ਨਜ਼ਦੀਕੀ ਮੰਨੇ ਜਾਂਦੇ ਨੇ, ਕੈਪਟਨ ਅਮਰਿੰਦਰ ਸਿੰਘ ਜਦੋਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਗਏ ਤਾਂ ਨਾਲ ਹੀ ਉਹਨਾਂ ਦੇ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਚਲੇ ਗਏ ਸੀ, ਤਾਂ ਕਾਫੀ ਪਰਿਵਾਰਕ ਨਜ਼ਦੀਕੀ ਹੈ ਇਹਨਾਂ ਦੀ ਤੇ ਹੁਣ ਉਹਨਾਂ ਨੂੰ ਫਿਰੋਜ਼ਪੁਰ ਤੋਂ ਭਾਰਤੀ ਜਨਤਾ ਪਾਰਟੀ ਨੇ ਉਮੀਦਵਾਰ ਬਣਾਇਆ ਹੈ ਤਾਂ ਇਸ ਵਾਰ ਉਹ ਚੋਣ ਮੈਦਾਨ ਦੇ ਵਿੱਚ ਨਿੱਤਰ ਰਹੇ ਨੇ। ਤਾਂ ਅਗਲੇ ਗੁਰੂ ਹਰਸਹਾਏ ਤੋਂ ਰਾਣਾ ਗੁਰਮੀਤ ਸੋਢੀ ਕਈ ਵਾਰ ਵਿਧਾਇਕ ਚੁਣੇ ਗਏ ਨੇ, ਤਾਂ ਹੁਣ ਇਸੇ ਜ਼ਿਲ੍ਹੇ ਦੇ ਵਿੱਚੋਂ ਆਪਣੀ ਜਿਹੜੀ ਚੋਣ ਮੁਹਿੰਮ ਹੈ ਅੱਜ ਤੋਂ ਉੱਥੇ ਗੁਰਦੁਆਰਾ ਸਾਹਿਬ, ਇਤਿਹਾਸਕ ਗੁਰਦੁਆਰਾ ਬਿਲਕੁਲ ਸਾਡੇ ਇਸ ਪਾਸੇ, ਤਾਂ ਉੱਥੇ ਨਤਮਸਤਕ ਹੋ ਕੇ ਫਿਰ ਜਿਹੜੇ ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ ਨੇ ਉੱਥੇ ਦਫ਼ਤਰ ਦੇ ਵਿੱਚ ਜਾ ਕੇ ਉਹ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਨਗੇ। ਰਾਣਾ ਸੋਢੀ ਸਾਹਿਬ ਨਾਲ ਵੀ ਅਸੀਂ ਗੱਲ ਕਰਾਂਗੇ, ਕੈਬਨਿਟ ਮੰਤਰੀ ਹਰਦੀਪ ਸਿੰਘ ਪੁਰੀ ਆ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਅਸੀਂ ਕਰਾਂਗੇ। ਤਾਂ ਅੱਜ ਨਾਮਜ਼ਦਗੀ ਭਰਨ ਦੇ ਜਿਹੜਾ ਕੱਲ੍ਹ ਆਖਰੀ ਦਿਨ ਹੈ, ਤਾਂ ਤਕਰੀਬਨ ਸਾਰੀਆਂ ਸਿਆਸੀ ਪਾਰਟੀਆਂ ਨੇ ਆਪਣੇ ਨਾਮਜ਼ਦਗੀ ਪੱਤਰ ਜਿਹੜੇ ਨੇ ਉਹ ਦਾਖਲ ਕਰ ਦਿੱਤੇ ਨੇ। ਭਾਰਤੀ ਜਨਤਾ ਪਾਰਟੀ ਦੇ ਜਿੰਨੇ ਵੀ ਆਗੂ ਨੇ ਚੋਣ ਮੈਦਾਨ ਦੇ ਵਿੱਚ ਨਿਤਰੇ, ਉਹਨਾਂ ਦੇ ਨਾਲ ਇੱਕ ਇੱਕ ਕੈਬਨਿਟ ਵਜ਼ੀਰ ਜਾਂ ਵੱਡੇ ਆਗੂ ਜ਼ਰੂਰ ਜਾ ਰਹੇ ਨੇ। ਜਿਹੜੇ ਫਿਰੋਜ਼ਪੁਰ ਜ਼ਿਲ੍ਹੇ ਦੇ ਜਾਂ ਫਾਜ਼ਿਲਕਾ ਜ਼ਿਲ੍ਹੇ ਦੇ ਇੱਥੇ ਆਗੂ ਨੇ ਉਹ ਅੱਜ ਇੱਥੇ ਪਹੁੰਚਣਗੇ। ਤਾਂ ਇਸ ਤੋਂ ਬਾਅਦ ਪੰਜਾਬ ਦੇ ਵਿੱਚ ਕਿਉਂਕਿ ਚੋਣ ਪ੍ਰਚਾਰ ਜਿਹੜਾ ਅਗਲੇ ਦਿਨਾਂ 'ਚ ਵਧੇਗਾ, ਤਾਂ ਵੱਡੇ ਲੀਡਰ ਜਿਹੜੇ ਨੇ ਭਾਰਤੀ ਜਨਤਾ ਪਾਰਟੀ ਦੇ, ਭਾਵੇਂ ਨੈਸ਼ਨਲ ਪ੍ਰੈਜ਼ੀਡੈਂਟ ਦੀ ਗੱਲ ਕੀਤੀ ਜਾਵੇ, ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦੀ ਗੱਲ ਕੀਤੀ ਜਾਵੇ, ਹੋਮ ਮਿਨਿਸਟਰ, ਡਿਫੈਂਸ ਮਿਨਿਸਟਰ, ਤਾਂ ਸਾਰੇ ਆਗੂ, ਵਿਦੇਸ਼ ਮੰਤਰੀ ਤਾਂ ਹਾਲ ਹੀ 2 ਦਿਨ ਪਹਿਲਾਂ ਹੀ ਅੰਮ੍ਰਿਤਸਰ ਦੇ ਵਿੱਚੋਂ ਹੋ ਕੇ ਗਏ ਨੇ। ਤਾਂ ਕਾਫੀ ਮੁੱਦਿਆਂ ਦੇ ਉੱਤੇ ਜਿਹੜੀ ਹੈ ਇਸ ਵਾਰ ਚਰਚਾ ਜਿਹੜੀ ਹੋਵੇਗੀ ਤੇ ਲੋਕ ਸਭਾ ਚੋਣਾਂ ਦੇ ਲਈ ਜਿਹੜਾ ਮੈਦਾਨ ਅਗਲੇ ਦਿਨਾਂ ਦੇ ਵਿੱਚ ਜਿਵੇਂ ਜਿਵੇਂ ਇੱਥੇ ਗਰਮੀ ਵੱਧ ਰਹੀ ਹੈ, ਸਿਆਸੀ ਪਾਰਾ ਵੀ ਉਵੇਂ ਉਵੇਂ ਇੱਥੇ ਹਾਵੀ ਹੁੰਦਾ ਜਾ ਰਿਹਾ ਹੈ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X।